ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਵਿੰਦਰ ਕੌਰ, Arshy_Ramgharia ਚੈਨਲ ਤੁਹਾਡਾ ਸਵਾਗਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਕਿਰਪਾ ਨਾਲ ਸਾਰੇ ਭੈਣ ਭਾਈ ਵਧੀਆ ਹੋਣਗੇ, ਅਸੀਂ ਵੀ ਠੀਕ ਹਾਂ ਜੀ। ਅੱਜ ਦਿਨ ਹੈਗਾ ਮੰਗਲਵਾਰ, ਇੱਕ ਅਪ੍ਰੈਲ, ਦੁਪਹਿਰ ਦੇ ਬਾਰਾਂ ਵੱਜ ਗਏ ਜੀ। ਹੁਣ ਆਪਾਂ ਬਣਾਵਾਂਗੇ ਸਬਜ਼ੀ ਦੁਪਹਿਰ ਦੀ, ਕੱਦੂ ਕੱਟਿਆ ਪਿਆ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਪਣੇ ਸਵੇਰੇ ਸਾਰੇ ਕੰਮ ਧੰਦੇ ਖਤਮ ਹੋ ਚੁੱਕੇ ਨੇ, ਡਸਟਿੰਗ ਸਾਰੀ, ਝਾੜੂ ਪੋਚਾ ਸਾਰਾ ਹੋ ਗਿਆ, ਸਾਰਾ ਕਲੀਨ ਹੈ ਜੀ। ਸਾਡੇ ਕੰਧ ਨਾਲ ਬੁਰਾ ਹਾਲ ਹੈ। ਹੁਣ ਪੇਂਟ ਕਰਾਇਆ ਸੀ ਸਾਰਾ, ਫੇਰ ਖਰਾਬ ਹੋ ਗਿਆ। ਉਹ ਕੱਪੜੇ ਥੋੜ੍ਹੇ ਸੁੱਕੇ ਲਾ ਕੇ ਲਈਆਂ, ਥੋੜ੍ਹੇ ਹੋਰ ਲਾ ਕੇ ਲਿਆਉਣ ਵਾਲੇ ਉੱਪਰ ਪਏ ਨੇ ਹਲੇ। ਬਾਰਾਂ ਵੱਜ ਗਏ ਸਹੀ। ਪਾਵਾਂਗੇ ਦੁਪਹਿਰ ਦੀ ਸਬਜ਼ੀ। ਆਪਾਂ ਦੁਪਹਿਰੇ ਬਣਾਵਾਂਗੇ ਸਬਜ਼ੀ ਅੱਜ ਕੱਦੂ। ਕੱਦੂ ਕੱਟ ਕੇ ਧੋ ਕੇ ਰੱਖ ਲਿਆ, ਪਿਆਜ਼ ਕੱਟ ਕੇ ਰੱਖ ਲਿਆ, ਲਸਣ ਛਿੱਲਣਾ ਥੋੜ੍ਹਾ ਜਿਹਾ ਹਲੇ। ਸਬਜ਼ੀ ਲਸਣ ਪਾਵਾਂਗੇ, ਟਮਾਟਰ ਨਹੀਂ ਪਾਵਾਂਗੇ ਜੀ। ਕੱਲਾ ਲਸਣ, ਪਿਆਜ਼ ਤੇ ਜੀਰਾ, ਦੋ ਹਰੀ ਮਿਰਚਾਂ, ਬਸ ਇਹ ਕੁਛ ਪਾਵਾਂਗੇ। ਸਿੰਪਲ ਜਿਹੇ ਤਰੀਕੇ ਨਾਲ ਸਬਜ਼ੀ ਬਣਾਵਾਂਗੇ, ਬਾਹਲੇ ਮਸਾਲੇ ਨਹੀਂ ਪਾਉਂਦੇ ਤੇ ਬਾਹਲੇ ਮਸਾਲੇ ਪਾਏ ਸਬਜ਼ੀ ਵਧੀਆ ਨਹੀਂ ਲੱਗਦੇ ਹੈਗੇ। ਜੇ ਕਿ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਆ। ਆਪਾਂ ਸਬਜ਼ੀ ਲਾਵਾਂਗੇ ਤੜਕਾ। ਫਰਾਈ ਪੈਨ ਰੱਖ ਲਿਆ, ਗੈਸ ਔਨ ਕਰ ਲਿਆ, ਧੋ ਕੇ ਰੱਖੀ ਆ ਅਸੀਂ। ਹਰ ਇੱਕ ਭਾਂਡਾ ਧੋ ਕੇ ਰੱਖ ਦਿੰਦੇ ਹਾਂ ਜੀ, ਚਾਹੇ ਮਾਂਜ ਕੇ ਰੱਖਿਆ ਤਾਂ ਵੀ ਭਾਂਡਾ ਅਸੀਂ ਧੋ ਕੇ ਰੱਖ ਦਿੰਦੇ ਹਾਂ। ਇਹ ਸਾਡੇ ਮੰਮੀ ਨੇ ਸਾਨੂੰ ਆਦਤ ਪਾਈ ਹੋਈ ਆ। ਆਪਣੀ ਕੜਾਹੀ ਗਰਮ ਹੋ ਗਈ, ਇਹ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਥੋੜ੍ਹਾ ਤੇਲ ਗਰਮ ਹੋਣ ਦੇਵਾਂਗੇ। ਤੇਲ ਆਪਣਾ ਪੂਰੀ ਚੰਗੀ ਤਰ੍ਹਾਂ ਗਰਮ ਹੋ ਗਿਆ, ਤੇਲ ਧੂੰਆਂ ਛੱਡ ਕੇ ਇੱਕ ਥੋੜ੍ਹਾ ਜਿਹਾ ਪਾਵਾਂਗੇ ਘਿਓ, ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹਾ ਹੀ ਪਾਵਾਂਗੇ ਬਸ।
ਲਵਾਂਗੇ ਥੋੜ੍ਹਾ ਜੀਰਾ, ਨਾਲੇ ਪਾਵਾਂਗੇ ਕੱਟਿਆ ਹੋਇਆ ਲਸਣ। ਮੈਨੂੰ ਤਾਂ ਲਸਣ ਕੱਟਿਆ ਹੀ ਸਵਾਦ ਲੱਗਦਾ, ਬੱਚੇ ਖਾਂਦੇ ਹੁੰਦੇ ਤਾਂ ਕੁੱਟ ਕੇ ਪਾਉਣਾ ਪੈਂਦਾ। ਥੋੜ੍ਹਾ ਜਿਹਾ ਕਦੇ ਕਦੇ ਕੱਟ ਕੇ ਵੀ ਪਾਈਦਾ, ਥੋੜ੍ਹਾ ਜਿਹਾ ਕਦੇ ਕੁੱਟ ਕੇ ਪਾ ਲਈਦਾ। ਲਸਣ ਸਾਗ ਹੋਇਆ, ਦਾਲ ਹੋਈ, ਮੈਨੂੰ ਤਾਂ ਲਸਣ ਦਾ ਟੇਸਟ ਵਧੀਆ ਲੱਗਦਾ ਕੱਟੇ ਹੋਏ ਦਾ। ਬੱਚੇ ਕੱਦੂ ਘੱਟ ਹੀ ਖਾਣਗੇ, ਕਹਿਣਗੇ ਤੇ ਧਰ ਲਿਆ ਕੱਦਾ। ਵੈਸੇ ਸ਼ੁਰੂਆਤ ਹੋਈ ਹੈ ਗਰਮੀ 'ਚ, ਬਸ ਦੂਜੀ ਵਾਰ ਬਣਾਵਾਂਗੇ। ਤੇ ਨਾਲ ਹੀ ਪਾ ਦਾਂਗੇ ਜੀ ਹਰੀ ਮਿਰਚਾਂ ਤੇ ਪਿਆਜ਼। ਪਤਾ ਨਹੀਂ ਕਿ ਅੱਜ ਕੱਲ੍ਹ ਬੱਚਿਆਂ ਨੂੰ ਕੱਦੂ ਸਵਾਦ ਘੱਟ ਲੱਗਦਾ। ਅੱਜ ਕੱਲ੍ਹ ਬੱਚੇ ਖਾਂਦੇ ਦੂਜੀਆਂ ਚੀਜ਼ਾਂ, ਨਿਊਡਲ ਬਰਗਰ ਖਵਾ ਦਿਓ, ਪੀਜ਼ੇ ਖਵਾ ਦਿਓ, ਮੋਮੋਸ ਖਵਾ ਦਿਓ। ਆਹ ਮੋਮੋਸ ਤਾਂ ਸਭ ਤੋਂ ਬੇਕਾਰ ਚੀਜ਼ ਹੈ। ਉਹਦੇ ਬੱਚੇ ਫਾਸਟ ਫੂਡ ਵੱਧ ਖਾਂਦੇ ਨੇ, ਸਬਜ਼ੀਆਂ ਘੱਟ ਖਾਂਦੇ ਨੇ। ਭੁੱਜ ਲਿਆ ਪਿਆਜ਼ ਲਸਣ। ਮੈਂ ਕੱਦੂ ਆਪਾਂ ਧੋ ਕੇ ਰੱਖਿਆ ਹੋਇਆ, ਕੱਟ ਕੇ ਧੋ ਕੇ ਰੱਖ ਲਿਆ ਸੀ, ਧਨੀਆ ਹਾਲੇ ਸਾਫ਼ ਕਰਨਾ। ਜਿਹੜੇ ਕੋਈ ਮੇਰੇ ਬੈ ਵੀਰ ਭਰਾ ਭੈਣਾਂ ਮੇਰੀ ਵੀਡੀਓ ਦੇਖਦੀਆਂ ਹਨ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਜੀ, ਦੱਸਿਆ ਕਰੋ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਆ।
ਮਸਾਲਾ ਭੁੱਜੂਗਾ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਮਸਾਲੇ ਭੁੱਜ ਜਾਵਾਂਗੇ, ਅੱਜ ਮਸਾਲੇ ਪੱਕ ਜਾਣ। ਮਸਾਲਾ ਭੁੱਜੇਗਾ ਆਪਣਾ। ਘਿਓ ਛੱਡ ਗਿਆ ਸਾਈਡਾਂ ਤੋਂ। ਦੋ ਮਿੰਟ ਹੋ ਪਾਣ ਹੋਰ ਸੇਕ ਲਵਾਵਾਂਗੇ। ਹੁਣ ਆਪਾਂ ਕੱਦੂ। ਹੁਣ ਆਪਾਂ ਕਰਾਂਗੇ ਮਿਕਸ। ਤੁਸੀਂ ਕੱਦੂ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਦੱਸਿਆ ਕਰੋ ਜੀ ਕਮੈਂਟ ਕਰਕੇ। ਸਾਡਾ ਤੇ ਸਟਾਈਲ ਸਬਜ਼ੀ ਬਣਾਉਣ ਦਾ, ਅਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਉਣੇ ਆ। ਸਭ ਦੇ ਅਲੱਗ ਅਲੱਗ ਸਟਾਈਲ ਹੁੰਦੇ ਨੇ ਬਣਾਉਣ ਦੇ, ਤਰੀਕੇ ਹੁੰਦੇ ਨੇ। ਆਪਾਂ ਇਹਨੂੰ ਦੇਵਾਂਗੇ ਢੱਕ, ਪਾਣੀ ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ, ਹਜੇ ਪਾਣੀ ਛੱਡੂਗਾ ਕੱਦੂ ਇਹ। ਪਾਵਾਂਗੇ ਅੱਧ ਅੱਧੀ ਕੌਲੀ ਪਾਣੀ ਦੀ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਗੈਸ ਦੀ ਫਲੇਮ ਘੱਟ ਕਰ ਦਾਂਗੇ, ਢੱਕ ਦਾਂਗੇ ਹੁਣ ਚੰਗੀ ਤਰ੍ਹਾਂ ਇਹਨੂੰ। ਆਪਾਂ ਦੇਖਾਂਗੇ ਦਸ ਮਿੰਟ ਹੁਣ ਰਿੱਝਣ ਦੇਵਾਂਗੇ ਇਹਨੂੰ। ਇੰਨੇ ਆਪਾਂ ਉੱਪਰ ਕੱਪੜੇ ਲਾਹ ਲਈਏ। ਕਿੰਨੀ ਹਵਾ ਚੱਲਦੀ ਆ, ਕੱਪੜੇ ਉੱਡ ਉੱਡ ਜਾਂਦੇ ਨੇ। ਹੁਣ ਥੋੜ੍ਹੀ ਗਰਮੀ ਹੋ ਗਈ। ਕੱਪੜੇ ਲਾਹ ਲਈਏ ਆਪਾਂ, ਫਿਰ ਮਿਲਦੇ ਹਾਂ। ਕੱਪੜੇ ਆਪਾਂ ਲਾਹ ਲਿਆਂਦੇ, ਹੁਣ ਆਟਾ ਗੁੰਨਾਂਗੇ ਠਹਿਰ ਕੇ, ਹਾਲੇ ਸਬਜ਼ੀ ਬਣਦੀ ਆਪਣੀ ਹਾਲੇ। ਆਪਾਂ ਦਸ ਪੰਦਰਾਂ ਮਿੰਟ ਰੈਸਟ ਕਰਾਂਗੇ, ਫਿਰ ਮਿਲਾਂਗੇ ਤੁਹਾਨੂੰ ਜੀ। ਆਪਾਂ ਸਬਜ਼ੀ ਦੇਖਦੇ ਹਾਂ। ਸਬਜ਼ੀ ਆਪਣੀ ਬਣ ਚੁੱਕੀ ਆ। ਹੁਣ ਪਾਵਾਂਗੇ ਆਪਾਂ ਫਰੈਸ਼ ਮਲਾਈ ਤੇ ਥੋੜ੍ਹਾ ਜਿਹਾ ਦੁੱਧ ਤੇ ਧਨੀਆ ਪਾਵਾਂਗੇ। ਮਲਾਈ, ਕੱਦੂ ਥੋੜ੍ਹਾ ਘੁਲਿਆ ਸਵਾਦ ਲੱਗਦਾ, ਖੜਮਾ ਖੜਮਾ ਘੱਟ ਵਧੀਆ ਲੱਗਦਾ ਥੋੜ੍ਹਾ ਜਿਹਾ। ਐਂ ਕੜਛੀ ਆਪਾਂ ਮੈਸ਼ ਕਰ ਦਿੰਦੇ ਹਾਂ। ਥੋੜ੍ਹਾ ਪਾਵਾਂਗੇ ਦੁੱਧ ਇਹ 'ਚ। ਅੱਜ ਬਣਾਇਆ ਦੁੱਧ ਵਾਲਾ ਕੱਦੂ। ਹਾਂਜੀ, ਛਿੱਟੇ ਪੈ ਗਏ।
ਆਪਾਂ ਇੱਧਰ ਲਾਗੇ ਕੱਪੜੇ ਤੈਅ ਮਾਰਨ, ਥੋੜ੍ਹੇ ਜਿਹੇ ਮਾਰਤੇ, ਥੋੜ੍ਹੇ ਰਹਿ ਗਏ ਹਲੇ। ਪਾਇਆ ਧਨੀਆ ਥੋੜ੍ਹਾ ਜਿਹਾ। ਆਪਾਂ ਇਹਨੂੰ ਕਰ ਦਾਂਗੇ ਬੰਦ। ਸਬਜ਼ੀ ਆਪਣੀ ਤਿਆਰ ਹੈ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।